ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਭਾਖੜਾ ਨਹਿਰ ਪਟਿਆਲਾ ਪੁਲ ਤੱਕ ਲੋਕ ਨਿਰਮਾਣ ਵਿਭਾਗ ਵੱਲੋਂ ਸੜਕਾਂ ਨੂੰ ਚੌੜਾ ਕੀਤਾ ਗਿਆ ਹੈ ਔਰ ਜਿਹੜਾ ਕਿ ਅੰਬੇਡਕਰ ਬੁੱਤ ਹੈ, ਉੱਥੋਂ ਲੈ ਕੇ ਬੰਦਾ ਸਿੰਘ ਬਹਾਦਰ ਚੌਂਕ ਤੱਕ ਸਰਵਿਸ ਲਾਈਨ ਦੋਨੋਂ ਪਾਸੇ ਬਣਾਏ ਗਏ, ਲੇਕਿਨ ਸਰਵਿਸ ਲਾਈਨ ਦਾ ਫਾਇਦਾ ਕਿਸੇ ਨੂੰ ਨਹੀਂ ਮਿਲ ਰਿਹਾ, ਕਿਉਂਕਿ ਜਿਹੜੇ ਮੋਟਰਸਾਈਕਲ ਵਾਲਾ ਹੈ, ਕੋਈ ਕਾਰ ਵਾਲੇ ਨੇ ਉੱਥੇ ਲੰਘਣਾ ਹੈ ਤਾਂ ਉਸ ਰੋਡ ਦੇ ਉੱਤੇ ਕਬਜ਼ੇ ਕੀਤੇ ਹੋਏ ਹੈ ਜਾਂ ਵੱਡੇ ਵਾਹਨ ਖੜੇ ਹੋਏ ਹੈ, ਜਿਸ ਕਰਕੇ ਹਾਦਸੇ ਹੋਣ ਦਾ ਹਰ ਵਕਤ ਖਤਰਾ ਹੈ। trafficpolice challan ਵੀ ਕੱਟਦੀ ਹੈ, ਲੇਕਿਨ ਫਿਰ ਵੀ ਲੋਕ ਵੱਡੇ ਵਾਹਨਾਂ ਨੂੰ ਸਰਵਿਸ ਲਾਈਨ ਦੇ ਵਿੱਚ ਹੀ ਖੜੇ ਕਰਦੇ ਹੈ। ਸਰਵਿਸ ਲਾਈਨ ਲੋਕਾਂ ਦੀ ਸੁਵਿਧਾ ਲਈ ਬਣਾਈ ਗਈ ਹੈ। ਇਸ ਇਸ ਸੜਕ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸੱਤ ਕਰੋੜ ਰੁਪਏ ਕਰੀਬ ਖਰਚ ਕੀਤੇ ਜਾਣ ਦਾ ਪ੍ਰੋਜੈਕਟ ਹੈ, ਲੇਕਿਨ ਅਜੇ ਅਕਤੂਬਰ ਤੱਕ ਇਹ ਪ੍ਰੋਜੈਕਟ ਨੇ ਪੂਰਾ ਹੋਣਾ ਹੈ। ਲੇਕਿਨ ਸਰਵਿਸ ਲਾਈਨ ਦਾ ਫਾਇਦਾ ਤਾਂ ਹੀ ਹੋਵੇਗਾ ਤਾਂ ਸਰਵਿਸ ਲਾਈਨ ਖਾਲੀ ਹੋਵੇ। ਇਸੀ ਤਰ੍ਹਾਂ ਪਾਤੜਾਂ ਸ਼ਹਿਰ ਦੇ ਵਿੱਚ ਵੀ ਸਰਵਿਸ ਲਾਈਨ ਜਿਹੜੀ ਬਣਾਈ ਗਈ ਹੈ, ਉਸ ਸਰਵਿਸ ਲਾਈਨ ਤੇ ਵੀ ਕਬਜ਼ੇ ਹੈ। ਉੱਥੇ ਵੀ ਇਹੀ ਸਮੱਸਿਆ ਹੈ। ਉੱਥੇ ਕੇ ਲੋਕ ਵੀ ਕਾਰਾਂ, ਟਰੱਕ ਸਰਵਿਸ ਲਾਈਨ ਦੇ ਵਿੱਚ ਖੜ੍ਹੇ ਹੈ, ਜਿਸ ਕਰਕੇ ਆਮ ਜਿਹੜੇ ਲੋਕ ਹੈ, ਸ਼ਹਿਰ ਦੇ ਨਾਗਰਿਕ ਹੈ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਕਿਸੇ ਦੁਕਾਨ 'ਤੇ ਜਾਣਾ, ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਇਸ ਦੇ ਲਈ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਸਰਵਿਸ ਰੋਡ ਦੇ ਉੱਤੇ ਵਾਹਨ ਜਾਂ ਲੋਕਾਂ ਨੇ ਕਬਜ਼ੇ ਕੀਤੇ ਹੈ ਜੇ, ਕਿਉਂਕਿ ਸਰਵਿਸ ਲਾਈਨ ਕੇ ਅੰਦਰ ਸਕੂਟਰ, ਮੋਟਰਸਾਈਕਲ ਵਾਲੇ ਵਾਸਤੇ ਸਰਵਿਸ ਲਾਈਨ ਬਣਾਈ ਜਾਂਦੀ ਹੈ, ਲੇਕਿਨ ਇੱਥੇ ਪੈਸਾ ਖਰਚ ਕੀਤਾ ਗਿਆ ਹੈ। ਦੂਜੇ ਪਾਸੇ ਇੱਕ ਦੇਖੋ ਹੋਰ ਤਕਨੀਕੀ ਖਰਾਬੀ ਵੀ ਹੈ, ਪਾਣੀ ਵੀ ਖੜਾ ਹੈ ਸਰਵਿਸ ਲਾਈਨ ਕੇ ਅੰਦਰ। ਅਜੇ ਤਾਂ ਮਾਮੂਲੀ ਸੀ ਬਰਸਾਤਾਂ ਹੋ ਰਹੀ हैं, ਸਰਵਿਸ ਲਾਈਨ ਕੇ ਅੰਦਰ ਪਾਣੀ ਹੈ ਔਰ ਉਸ ਕਰਕੇ ਕਿਸ ਤਰ੍ਹਾਂ ਕੇ ਹਾਦਸੇ ਹੋਣਗੇ, ਕਿਉਂਕਿ ਵਿੱਚ ਕੇ ਅੰਦਰ ਸੜਕ ਛੋਟੀ ਹੋਗੀ। ਚਲਮਲ ਸਿੰਘ ਜੀ, ਜਿਹੜੀ ਇਹ ਸਰਵਿਸ ਲਾਈਨ ਬਣਾਈ ਹੈ ਲੋਕ ਨਿਰਮਾਣ ਪੀਡਬਲਯੂਡੀ ਨੇ, ਇਹ ਹੁੰਦਾ ਤਾਂ ਸਰਵਿਸ ਲਾਈਨ ਦਾ ਫਾਇਦਾ ਵੀ ਟੂ ਵੀਲਰ ਵਾਲਾ ਉਹਦੇ ਵਿੱਚ ਲੰਘ ਜੇ ਸਰਵਿਸ ਲਾਈਨ ਦੇ ਅੰਦਰ, ਲੇਕਿਨ ਇਸ ਸਰਵਿਸ ਲਾਈਨ ਦੇ ਅੰਦਰ ਤਾਂ ਲੋਕਾਂ ਨੇ ਕਬਜ਼ੇ ਕਰ ਲਈਏ।
ਮਾਨਯੋਗ ਸੀਨੀਅਰ ਅਫਸਰਾਂ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਪਹਿਲਾਂ ਵੀ ਦੋ ਤਿੰਨ ਵਾਰੀ ਇਹਨਾਂ ਦੇ ਚਲਾਨ ਕਰ ਚੁੱਕੇ ਹਾਂ, ਪੱਚੀ ਵੀਹ ਵੀਹ ਪੱਚੀ ਚਲਾਨ ਕੀਤੇ ਆ ਪਹਿਲਾਂ ਵੀ, ਅੱਜ ਵੀ ਚਲਾਨ ਕਰ ਰਹੇ ਹਾਂ ਅਸੀਂ ਜਾ ਕੇ। ਠੀਕ ਹੈ, ਲੋਕਾਂ ਨੂੰ ਮੀਡੀਆ ਰਾਹੀਂ ਅਸੀਂ ਅਪੀਲ ਵੀ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਸਰਵਿਸ ਰੋਡ 'ਤੇ ਕੋਈ ਗੱਡੀ ਵਹੀਕਲ ਨਾ ਖੜ੍ਹਾਉਣ, ਤਾਂ ਜੋ ਜਿਹੜੀ ਟ੍ਰੈਫਿਕ ਆ ਚੱਲਦੀ ਰਹੇ, ਵਧੀਆ ਹਾਲਤ 'ਚ ਚੱਲਦੀ ਰਹੇ।
ਸਰਵਿਸ ਲਾਈਨ ਟੂ ਵੀਲਰ ਵਾਸਤੇ ਹੁੰਦੀ ਹੈ ਨਾ?
ਟੂ ਵੀਲਰ ਵਾਸਤੇ, ਕਾਰ ਵਾਸਤੇ ਵੀ ਹੁੰਦੀ ਆ ਵੀ ਜਿਹੜੇ ਬੰਦੇ ਨੇ ਕਿਤੇ ਸ਼ੋਪ 'ਤੇ ਜਾਣਾ, ਦੁਕਾਨ ਪਹਿਲਾਂ ਕਿਤੇ ਮੁੜਨਾ, ਸ਼ਹਿਰ ਨੂੰ ਮੁੜਨਾ, ਤਾਂ ਉਹਦੇ ਵਾਸਤੇ ਹੁੰਦੀ ਹੈ। ਕੋਈ ਵਹੀਕਲ ਜਾ ਸਕਦਾ ਸਰਵਿਸ ਰੋਡ 'ਤੇ ਜਿਹਨੇ ਲੋਕਲ ਜਾਣਾ ਸ਼ਹਿਰ ਦੇ ਵਿੱਚ।
ਹੂੰ ਪਰ ਜਿਹੜੇ ਵਿੱਚ ਮੈਂ ਟਰਾਲੇ, ਟਰੱਕ ਇਹਦੇ ਵਿੱਚ ਖੜੇ ਸਰਵਿਸ ਲਾਈਨ ਦੇ,
ਆ ਉਹਨਾਂ 'ਤੇ ਪਹਿਲਾਂ ਵੀ ਚਲਾਨ ਕਰ, ਅਸੀਂ ਡੇਲੀ ਵਾਂਗੂ ਡੇਲੀ ਵਾਂਗੂ ਚਲਾਨ ਕਰ ਰਹੇ ਹਾਂ ਅਸੀਂ, ਠੀਕ ਨੇ, Wrong Parking ਦੇ ਜਿਹੜਾ ਕੋਈ ਖੜਾਉਂਦਾ।
ਹੂੰ
ਨਹੀਂ, ਦੁਕਾਨਦਾਰਾਂ ਨੂੰ ਤਾਂ ਦੇਖੋ ਉਹਦਾ ਈਓ ਸਾਹਿਬ ਨੇ ਪੈਨਲਟੀ ਲਾਉਣੀ, ਉਹ ਉਹ traffic police ਦਾ ਕੰਮ ਨਹੀਂ ਹੈਗਾ ਜੀ।
ਜਿਹੜੇ ਏਡੀ
ਠੀਕ ਹੈ, ਸਾਡਾ ਕੰਮ ਤਾਂ ਵਹੀਕਲ ਦਾ ਹੈ ਵੀ ਜਿਹੜਾ ਕੋਈ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦਾ ਉਹਦੇ ਚਲਾਨ ਕਰਦੇ ਹਾਂ ਅਸੀਂ, ਉਹ ਕੰਮ ਸਾਡਾ ਨਹੀਂ ਹੈਗਾ। ਹਾਂ, ਉਹ ਅਸੀਂ ਚਲਾਨ ਕਰ ਪਹਿਲਾਂ ਵੀ ਕਰ ਕਰ ਰਹੇ ਹਾਂ ਚਲਾਨ, ਹੁਣ ਵੀ ਕਰ ਰਹੇ ਹਾਂ।
ਸਰਵਿਸ ਲਾਈਨ ਦਾ ਠੀਕ ਹੈ।
ਹਾਂਜੀ।
ਸਰਵਿਸ ਰੋਡ ਹੈ ਜੀ ਲੋਕਲ।
ਸਰਵਿਸ ਰੋਡ ਦੇ ਵਿੱਚ ਕੀ ਹਾਲਾਤ ਹੈ?
ਸਰਵਿਸ ਰੋਡ ਦੇ ਹਾਲਾਤ ਇਹ ਹੈ ਨਾ ਜੀ, ਉਰੇ ਪਾਣੀ ਇੱਕ ਤਾਂ ਬਰਸਾਤ ਕਰਕੇ ਬਹੁਤ ਖੜਦਾ, ਕੁਛ ਉਰੇ ਸਾਰੀ ਟਰੱਕਾਂ ਦੀ ਮਾਰਕੀਟ ਆ, ਟਰੱਕ ਟਰੁੱਕ ਖੜੇ ਹੋ ਜਾਂਦੇ ਨੇ, ਹੋਰ ਸਾਰਾ ਟਰੈਕਟਰਾਂ ਦੀ ਮਾਰਕੀਟ ਆ ਜੀ, ਉਸ ਕਰਕੇ ਉਰੇ ਜਾਮ ਜਿਹਾ ਰਹਿੰਦਾ।
ਤੇ ਸਰਵਿਸ ਲਾਈਨ ਦਾ ਕੋਈ ਫਾਇਦਾ ਤਾਂ ਨਹੀਂ ਹੋਇਆ ਲੋਕਾਂ ਨੂੰ?
ਨਾ ਹੀ ਕੋਈ ਫਾਇਦਾ ਨਹੀਂ ਹੋਇਆ ਗਰਿੱਲਾਂ ਦਾ, ਇੱਥੇ ਕੋਈ ਫਾਇਦਾ ਨਹੀਂ ਹੋਇਆ ਜੀ, ਨਾ ਹੀ ਨਾ ਕੋਈ ਫਾਇਦਾ ਨਹੀਂ ਹੋਇਆ ਜੀ।
ਐਕਸੀਡੈਂਟ ਵਧ ਗਏ ਪਹਿਲੇ ਨਾਲੋਂ?
ਐਕਸੀਡੈਂਟ ਬੰਦ ਗਈ ਪਹਿਲਾਂ ਨਾਲੋਂ ਜੀ।
ਟ੍ਰੈਫਿਕ ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ ਜੀ।
ਸਰਵਿਸ ਲਾਈਨ ਦੇ ਵਿੱਚ ਕੋਈ ਵਾਹਨ ਖੜਾ ਕਰੇਗਾ, ਉਸ ਦੇ ਖਿਲਾਫ traffic police ਕਾਰਵਾਈ ਕਰੇਗੀ, ਕਿਉਂਕਿ ਸਰਵਿਸ ਲਾਈਨ ਲੋਕਾਂ ਦੀ ਸੁਵਿਧਾ ਲਈ ਲੋਕ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ, ਲੇਕਿਨ ਇਸ ਸਰਵਿਸ ਲਾਈਨ ਦੇ ਵਿੱਚ ਲੋਕਾਂ ਨੇ ਕਬਜ਼ੇ ਕਰੇ, ਵੱਡੇ ਵਾਹਨ ਖੜੇ ਹੋ ਜਾਂਦੇ ਹੈ, ਜਿਸ ਕਰਕੇ ਆਵਾਜਾਈ 'ਚ ਵਿਘਨ ਪੈਂਦਾ ਹੈ। ਇਸ ਲਈ ਅਸੀਂ ਵੀ ਅਪੀਲ ਕਰਦੇ, ਸਰਵਿਸ ਲਾਈਨ ਨੂੰ ਖਾਲੀ ਰੱਖੋ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, samana news.